ਸਿੱਖ ਧਰਮ ਦੇ ਵਿੱਚ ਸਹਿਜ ਪਾਠ ਪਹਿਲਾਂ ਕਰਾਉਂਦੀ ਲੋਕ ਸੈਜ ਪਾਠ ਹੁੰਦੇ ਸੀ ਕਿਉਂਕਿ ਲੋਕਾਂ ਨੂੰ ਬਜ਼ੁਰਗ ਦੇ ਮਰਨ ਤੋਂ ਬਾਅਦ ਫੂਕਣ ਤੋਂ ਲੈ ਕੇ ਭੋਗ ਤੱਕ ਬਹੁਤੀ ਕਾਲੀ ਨਹੀਂ ਸੀ ਹੁੰਦੀ ਅੱਜ ਤੇ ਇਦਾਂ ਲੱਗਦਾ ਵੀ ਅਗਲੇ ਤਿਆਰੀ ਕਰਕੇ ਬੈਠੇ ਨੇ ਵੀ ਬੁੱਢਾ ਮਰੇ ਸਹੀ ਝਟ ਫੂਕਾਂਗੇ ਤੇ ਫਟ ਭੋਗ ਪਾਵਾਂਗੇ ਮੈਂ ਤੇ ਹੈਰਾਨ ਆ ਜਦੋਂ ਕਿਸੇ ਦੀ ਮੌਤ ਦਾ ਪਤਾ ਲੱਗਦਾ ਤੇ ਫਿਰ ਪੁੱਛੀਦਾ ਹੀ ਭੋਗ ਕਹਿੰਦੇ ਗਿਆਨੀ ਜੀ ਭੋਗ ਤੇ ਕੱਲ ਪੈ ਗਿਆ ਸਾਡੇ ਕੋਲ ਮਰਨ ਮਰਨ ਵਾਲੇ ਵਾਸਤੇ ਵੀ ਟਾਈਮ ਨਹੀਂ ਹੈ ਜਿੱਥੇ ਕਿ ਸਾਰਿਆਂ ਨੇ ਜਾਣਾ ਹੈ ਜਿੱਥੇ ਸਭ ਨੇ ਜਾਣਾ ਹੈ ਪਹਿਲਾਂ ਸਿਰਫ ਸੈਡ ਪਾਰਟ ਹੁੰਦਾ ਸੀ ਇੱਕ ਮਨਾਉਤ ਸੀ ਅਖੰਡ ਪਾਠ ਖੁਸ਼ੀ ਦਾ ਹੁੰਦਾ ਹੈ ਹਾਲਾਂਕਿ ਐਸਾ ਕੁਝ ਨਹੀਂ ਹੈ ਮਰਤਕ ਦਾ ਵੀ ਅਖੰਡ ਪਾਠ ਹੋ ਸਕਦਾ ਹੈ ਐਸੀ ਕੋਈ ਗੱਲ ਨਹੀਂ ਵਹਿਮ ਵਾਲੀ ਗੱਲ ਨਹੀਂ ਹੈ ਪਰ ਸਹਿਜ ਪਾਠ ਦਾ ਅਰਥ ਹੀ ਇਹ ਹੁੰਦਾ ਸੀ ਵੀ ਘਰ ਵਿੱਚ ਰੋਣਾ ਕਰਲਾਉਣਾ ਨਾ ਹੋਵੇ ਸੰਸਕਾਰ ਤੋਂ ਬਾਅਦ ਜਦੋਂ ਅੰਗੀਠਾ ਸੰਭਾਲਿਆ ਗਿਆ ਤੇ ਪਾਠ ਰੱਖਦੇ ਹੋ ਤਾਂ ਕਿ ਜਿਹੜਾ ਵੀ ਆਵੇ ਉਭਾਏ ਕਿ ਇੱਕ ਦੂਜੇ ਦੇ ਗਲ ਲੱਗ ਲੱਗ ਕੇ ਰੋਣ ਸਾਰੇ ਆਉਣ ਉਥੇ ਬਾਣੀ ਪੜੀ ਜਾਂਦੀ ਹੋਵੇ ਉਥੇ ਆ ਕੇ ਬਹਿਣ ਤੇ ਘਰ ਦੇ ਵਿੱਚ ਸੱਚੇ ਬਾਦਸ਼ਾਹ ਬਖਸ਼ਿਸ਼ ਕਰਨ ਆਪਣੀ ਬਾਣੀ ਦਾ ਪਹਿਰਾ ਹੋਵੇ ਬਾਣੀ ਦਾ ਵਰਤਾਰਾ ਹੋਵੇ ਘਰ ਦੇ ਪਾਣਾ ਮੰਨ ਸਕਣ ਮਰਨ ਵਾਲੇ ਦੀ ਆਤਮਾ ਨੂੰ ਕਲਿਆਣਤਾ ਮਿਲੇ ਸ਼ਾਂਤੀ ਮਿਲੇ ਇਪਾਵ ਹੁੰਦਾ ਸੀ ਇਹ ਉਪਦੇਸ਼ ਗੁਰੂ ਅਰਜਨ ਸਾਹਿਬ ਨੇ ਦਿੱਤਾ ਸੀ ਹਾਂਜੀ ਭੋਜ ਸੇਕੂ ਅਰ ਪੈ ਤਬ ਪਾਠਕ ਭੋਜਨ ਚਾਰ ਖੁਲਾਵੈ ਗੋ ਫਿਰ ਪਾਠ ਕਰਨ ਵਾਲਿਆਂ ਨੂੰ ਬਸਤਰ ਦੇਣੇ ਭੋਜਨ ਖਵਾਉਣਾ ਭੋਗ ਤੋਂ ਬਾਅਦ ਆਈ ਸੰਗਤ ਵਾਸਤੇ ਲੰਗਰ ਦੀ ਸੇਵਾ ਕਰਨੀ ਉਰਜਾថា ਸ਼ਕਤੀ ਤਹ ਸੇਵਿ ਲਿਆਇ ਕਰਾ ਵਰਤਾਵੈ ਗੋ ਜਥਾ ਸ਼ਕਤ ਸੇਵਾ ਕਰਮੀ ਤੇ ਭੋਗ ਦੇ ਵਕਤ ਕੜਾ ਪ੍ਰਸ਼ਾਦ ਦੀ ਦੇਗ ਸੰਗਤ ਦੇ ਵਿੱਚ ਵਰਤਉਣੀ ਹੈ ਸੋ ਸਿਖ ਹੋਏ ਸੁਖੇ ਨ ਮਹਾਂ ਤਾ ਲੋਕ ਬਿਖਹਿਰ ਖਾਵੇ ਗੋ ਉਸ ਮਰਨ ਵਾਲੇ ਦੀ ਆਤਮਾ ਨੂੰ ਸ਼ੀਤਲਤਾ ਮਿਲੇਗੀ ਠੰਡਕ ਮਿਲੇਗੀ ਸ਼ਾਂਤੀ ਮਿਲੇਗੀ ਸਕੂਨ ਮਿਲੇਗਾ ਉਹਦੀ ਆਤਮਾ ਨੂੰ ਪਰਮਾਤਮਾ ਦੇ ਘਰ ਵਿੱਚ ਵਾਸਾ ਮਿਲੇਗਾ ਹਾਂ ਜੀ ਔਰ ਇਹ ਕਹਾ ਲੱਗ ਜੇ ਜਗ ਕਾਰਜ ਪਾਠ ਕਰੇ ਸਿਧ ਹੋ ਵੈ ਗੋ ਕਿਹੜਾ ਕਾਰਜ ਹੈ ਜਿਹੜਾ ਪਾਠ ਕੀਤਾ ਨਹੀਂ ਹੁੰਦਾ ਪੁੱਛੀ ਜਾਂਦੇ ਆਪਾਂ ਆਹ ਕੰਮ ਕਿਵੇਂ ਹੋ ਸਕਦਾ ਜੇ ਅਗਲੇ ਕਹਿੰਦੇ ਜੀ ਆਹ ਧਾਗਾ ਪਾ ਲਓ ਉਹ ਕਹਿੰਦੇ ਜੀ ਆਹ ਕੰਮ ਕਿਵੇਂ ਹੁੰਦਾ ਹੈ ਉਹ ਕਹਿੰਦਾ ਜੀ ਆਹ ਮੰਦਰੀ ਪਾ ਲੋ ਕਹਿੰਦਾ ਜੀ ਆਹ ਕੰਮ ਕਿਵੇਂ ਹੁੰਦਾ ਉਹ ਕਹਿੰਦਾ ਜੀ ਆਹ ਛੱਲਾ ਪਾ ਲੋ ਆ ਤੁਸੀਂ ਵੇਖਿਓ ਆ ਤੇ ਸ਼ੁਕਰ ਹੈ ਮਹਾਰਾਜ ਨੇ ਕਿਰਪਾ ਕਰ ਦਿੱਤੀ ਨਹੀਂ ਤੇ ਪਤਾ ਹੀ ਨਹੀਂ ਸੀ ਲੱਗਣਾ ਜਿਵੇਂ ਵੀਰਾਂ ਦੇ ਨਹੀਂ ਨਾ ਪਤਾ ਲੱਗਦਾ ਮੋਢੇ ਨਾਲ ਤਵੀਤ ਬੱਦੇ ਦਾ ਪੈਣਾ ਦਾ ਵੀ ਨਹੀਂ ਸੀ ਪਤਾ ਲੱਗਣਾ ਇੱਜ ਹੁਣ ਮੁਸਲਮਾਨਾਂ ਵਾਂਗੂ ਉੱਚਾ ਪਜਾਮਾ ਬੰਨ੍ਹਦਿਆਂ ਨੇ ਪੈਣਾ ਤੋਂ ਥੱਲੇ ਕાળા ਧਾਗਾ ਦਿਖ ਜਾਂਦਾ ਵੀ ਪੈਣਾ ਨੇ ਗਿੱਟੇ ਨਾਲ ਧਾਗਾ ਬੱਧਾ ਹੋਇਆ ਇਹ ਸਭ ਵਹਿਮ ਭਰਮ ਹੈ ਸਭ ਕਰਮकांड ਨੇ ਸਭ ਤਾੰਤਰਿਕ ਵਿਦਿਆ ਹੈ ਉਹ ਗਿੱਟੇ ਨਾਲੀ ਕਾਲਾ ਧਾਗਾ ਬੰਨ ਕੇ ਉਹ ਪਤਾ ਨਹੀਂ ਕਿਹੜੇ ਕਿਹੜੇ ਜੋ ਕਾਲੀ ਲੰਪੜੇ ਹੋਣੇ ਉਹਨਾਂ ਨੇ ਤੇ ਕਿਹੜੇ ਕਿਹੜੇ ਭੂਤ ਪ੍ਰੇਤ ਵਾਸ ਵਿੱਚ ਕੀਤੇ ਹੋਏ ਨੇ ਨਹੀਂ ਕਿਸੇ ਰਸਤੇ ਜਾਣ ਦੀ ਲੋੜ ਨਹੀਂ ਟੈਂਡੇ ਸਿਮਰਨ ਹੱਬ ਕਿਛ ਲੱਦਮ ਸਵੇਰੇ ਉੱਠ ਕੇ ਬਾਣੀ ਪੜਿਆ ਕਰੋ ਥੋੜੀ ਪੜੋ ਬਹੁਤੀ ਪੜੋ ਸਿਰ ਬਾਣੀ ਪੜੋ ਦੋ ਕੋਦੋਂ ਹੁੰਦਾ ਜਦੋਂ ਕੋ ਆ ਕੇ ਕਹਿੰਦਾ ਗਿਆਨੀ ਜੀ ਕਿਹੜਾ ਪਾਠ ਕਰੀਏ ਪੁੱਛੋ ਪਹਿਲਾਂ ਕਿਹੜਾ ਕੀਤਾ ਕੀਤਾ ਪਹਿਲਾਂ ਵੀ ਕੋਈ ਨਹੀਂ ਉਹਨੇ ਤੇ ਪੁੱਛਣ ਤੋਂ ਬਾਅਦ ਕਰਨਾ ਫਿਰ ਵੀ ਨਹੀਂ ਪੰਜ ਦਿਨ ਕਰੇਗਾ ਤੇ ਫਿਰ ਲੋਕਾਂ ਨੂੰ ਕਹਵੇਗਾ ਗਿਆਨੀ ਜੀ ਨੂੰ ਤਾਂ ਪਾਠ ਤਾਂ ਪੁੱਛਿਆ ਸੀ ਕੰਮ ਤੇ ਹੋਇਆ ਨਹੀਂ ਗਿਆਨੀ ਜੀ ਵੀ ਫੇਲ ਹੋ ਗਏ ਪਾਠ ਵੀ ਫੇਲ ਹੋ ਗਿਆ ਮੇਰੀ ਗੱਲ ਦਾ ਗੁੱਸਾ ਨਾ ਕਰਨਾ ਜਦੋਂ ਆਪਾਂ ਕਹਿੰਨੇ ਨਾ ਵੀ ਗਿਆਨੀ ਜੀ ਇਹ ਕੰਮ ਹੈ ਤੇ ਕਿਹੜਾ ਪਾਠ ਕਰੀਏ ਤੇ ਪੁੱਛੋ ਪਹਿਲਾਂ ਕਿਹੜਾ ਕੀਤਾ ਪਹਿਲਾਂ ਵੀ ਕੋਈ ਨਹੀਂ ਕੀਤਾ ਪੁੱਛ ਕੇ ਕਰ ਕੀ ਕਰਨਾ ਹੈ ਪੁੱਛ ਕੇ ਵੀ 2-4 ਦਿਨ 5 ਦਿਨ ਕਰਨਾ ਹੈ ਤੇ ਜੇ ਕੰਮ ਨਾ ਬਣਿਆ ਤੇ ਫਿਰ ਗਿਆਨੀ ਜੀ ਵੀ ਫੇਲ ਤੇ ਪਾਟ ਵੀ ਫੇਲ ਫਿਰ ਕਹਣਾ ਜੀ ਇਹਨੂੰ ਬਾਬੇ ਨੂੰ ਕੁਝ ਨਹੀਂ ਆਉਂਦਾ ਨਹੀਂ ਭਾਈ ਤੁਹਾਨੂੰ ਤੁਹਾਡੇ ਗੁਰੂ ਦਾ ਹੁਕਮ ਹੈ ਸਵੇਰੇ ਉੱਠ ਕੇ ਜਪਜੀ ਪੜ੍ਹਨਾ ਹੈ ਸ਼ਾਮ ਨੂੰ ਰਹਿ ਰਾਸ ਪੜ੍ਹਨੀ ਹੈ ਸੌਣ ਲੱਗਿਆਂ ਸੋਲਾ ਪੜ੍ਹਨਾ ਹੈ ਫਿਰ ਇਹ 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 ਹੁਕਮ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਆਇਆ ਫਿਰ ਪੰਜ ਬਾਣੀਆਂ ਦਾ ਨਿਤਨੇਮ ਆ ਗਿਆ ਫਿਰ ਸੁਖਣੀ ਸਾਹਿਬ ਆ ਗਿਆ ਹੁਣ ਇਸ ਤੋਂ ਅੱਗੇ ਤੁਸੀਂ ਕੀ ਪੜ ਸਕਦੇ ਹੋ ਇਹ ਤੋਂ ਹੀ ਪੜੇਗਾ ਜਿਹਦੇ ਤੇ ਗੁਰੂ ਦੀ ਕਿਰਪਾ ਹੋਏਗੀ ਜਿਹਨੂੰ ਮਹਾਰਾਜ ਹੋਰ ਸਮਾਂ ਦੇਵੇਗਾ ਜਿੰਨੀ ਬਾਣੀ ਪੜੋਗੇ ਇਹ ਚੇਤਾ ਰੱਖਣਾ ਸੁਣ ਤੇ ਪੁਨੀਤ ਕਹਤੇ ਪਵਿੱਤ ਇੱਕ ਇੱਕ ਅੱਖਰ ਤੁਹਾਡਾ ਪੜਿਆ ਨੇਖੇ ਵਿੱਚ ਪੈਣਾ ਹੈ ਇਹ ਸਮਾਂ ਤੁਸੀਂ ਸਫਲਾ ਕਰਦੇ ਹੋ ਜਦੋਂ ਬਾਣੀ ਪੜਦੇ ਹੋ ਬਾਕੀ ਦੇ ਸਮਾਂ ਅਸੀਂ ਪਾਸ ਕਰਦੇ ਆ ਸਮਾਂ ਗਵਾਉਨੇ ਆ ਹੋਰ ਕੰਮਾਂ ਦੇ ਵਿੱਚ ਸਾਡਾ ਸਮਾਂ ਜਿਹੜਾ ਹੈ ਉਹ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਮਾਇਆ ਦੇ ਰੰਗ ਤਮਾਸ਼ਿਆਂ ਵਿੱਚ ਜਨਮ ਵਿਅਰਥ ਜਾਂਦਾ ਹੈ ਔਰ ਕਹਾ ਲੱਗ ਜੇ ਜਗ ਕਾਰਜ ਪਾਠ ਕਰੇ ਸਿੱਧ ਹੋਵेंगे ਦੱਸੋ ਕਿਹੜਾ ਕੰਮ ਹੈ ਜਿਹੜਾ ਪਾਠ ਕੀਤਾ ਨਹੀਂ ਹੁੰਦਾ ਭਾਈ ਅੱਜ ਕੱਲ੍ਹ ਤੋਂ ਬੜੀ ਵੀਡੀਓ ਕੋ ਮਦੀ ਮਧੂ ਬਾਲਾ ਦੀ ਉਹ ਆਪਣੇ ਇੱਕ ਐਕਟਰਸ ਇੱਕ ਐਕਟਰ ਬੰਬੇ ਦੀ ਆਪਣੇ ਪਰਸ ਦੇ ਵਿੱਚ ਜਪਜੀ ਸਾਹਿਬ ਦਾ ਗੁਟਕਾ ਰੱਖਦੀ ਸੀ ਆਪਣੇ ਪਰਸ ਦੇ ਵਿੱਚ ਯਕੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਹੋਇਆ ਉਹਨੇ ਆਪਣੇ ਡਰਾਇੰਗ ਰੂਮ ਦੇ ਵਿੱਚ ਮੂਲ ਮੰਤਰ ਲਿਖਿਆ ਹੋਇਆ ਸੀ ਤੇ ਜਦੋਂ ਕੋਈ ਉਹਨੂੰ ਜਾ ਕੇ ਪੁੱਛਦਾ ਸੀ ਵੀ ਇਹ ਕੀ ਵੀ ਤੁਸੀਂ ਮੁਸਲਮਾਨ ਹੋ ਤੇ ਇਹ ਤੇ ਕਲਮਾ ਕਾਫਰਾਂ ਦਾ ਹੈ ਇਹ ਤੇ ਸਿੱਖਾਂ ਦੀ ਬਾਣੀ ਹੈ ਫਿਰ ਉਹ ਆਪਣੀ ਦਾਸਤਾ ਸੁਣਾਉਂਦਾ ਸੀ ਕਿ ਮੈਂ ਘਰੋਂ ਸਕੂਲ ਜਾਂਦਾ ਸੀ ਮੈਨੂੰ ਪੜ੍ਹਨਾ ਨਹੀਂ ਸੀ ਆਉਂਦਾ ਤੇ ਮੈਂ ਨਨਕਾਣਾ ਸਾਹਿਬ ਗੁਰਦੁਆਰੇ ਚਲਾ ਜਾਂਦਾ ਸੀ ਟੋਕੇ ਦੇ ਸਕੂਲ ਜਾਂਦਾ ਸੀ ਤੇ ਮਾਸਟਰ ਕੁੱਟਦੇ ਸੀ ਤੇ ਜੇ ਸਕੂਲ ਦੇ ਟਾਈਮ ਤੋਂ ਪਹਿਲਾਂ ਘਰ ਆਉਂਦਾ ਸੀ ਤੇ ਘਰ ਦੇ ਕੋਲ ਛੁੱਟਦੇ ਸੀ ਤੇ ਉਹਨੇ ਕੀ ਕਰਨਾ ਸਕੂਲ ਟਾਈਮ ਗੁਰਦੁਆਰੇ ਬੈਠੇ ਰਹਿਣਾ ਇੱਕ ਦਿਨ ਗੁਰਦੁਆਰੇ ਦੇ ਭਾਈ ਸਾਹਿਬ ਨੇ ਪੁੱਛ ਲਿਆ ਵੀ ਕਾਕਾ ਤੂੰ ਸਕੂਲ ਕਿਉਂ ਨਹੀਂ ਜਾਂਦਾ ਕਹਿੰਦਾ ਜੀ ਆਉਂਦਾ ਕੁਝ ਨਹੀਂ ਮਾਸਟਰ ਮਾਰਦੇ ਨੇ ਘਰ ਇਸ ਕਰਕੇ ਨਹੀਂ ਜਾਂਦਾ ਵੀ ਘਰ ਦੇ ਕਹਣਗੇ ਸਕੂਲ ਕਿਉਂ ਨਹੀਂ ਗਿਆ ਤੇ ਉਹਨਾਂ ਨੇ ਫਿਰ ਕਿਹਾ ਵੀ ਤੂੰ ਪੁੱਤਰ ਆ ਗੁਰੂ ਨਾਨਕ ਦੀ ਬਾਣੀ ਹੈ ਮੂਲ ਮੰਤਰ ਹੈ ਤੂੰ ਇਹ ਪੜਿਆ ਕਰ ਤੇਨੂੰ ਪੜ੍ਹਾਈ ਆ ਜਾਏਗੀ ਪੜ੍ਹਾਈ ਐਸੀ ਆਈ ਵੀ ਉਹ ਰਾਸ਼ਟਰਪਤੀ ਬਣ ਗਿਆ ਪਾਕਿਸਤਾਨ ਦਾ